ਹੋਰ ਸੁਣਾਓ ਵੀਰੇ, ਘਰ ਪਰਿਵਾਰ ਕਿਵੇਂ ਆ?
ਹਾਂ, ਘਰ ਪਰਿਵਾਰ ਵਧੀਆ ਭੈਣੇ।
ਹੋਰ ਫਸਲਵਾੜੀ ਕਿਵੇਂ ਹੋਈ ਆ?
ਫਸਲਬਾੜੀ ਤੈਨੂੰ ਪਤਾ ਹੀ ਹੈ ਭੈਣੇ, ਜਿਹੜੀ ਜੀਰੀ ਹੈਗੀ ਮੰਡੀਆਂ 'ਚ ਰੁਲੀ ਜਾਂਦੀ ਹੈਗੀ, ਪਰ ਤੈਨੂੰ ਪਤਾ ਵੀ ਜੱਟ ਕਿਹੜਾ ਘੱਟ ਨੇਗੇ, ਮੋਦੀ ਨੂੰ ਮਨਾ ਕੇ ਹਟਣਗੇ, ਕੱਲਾ ਕੱਲਾ ਡਾਲ ਚਕਾ ਦਾਂਗੇ, ਜਮੀ ਬੇਫਿਕਰ ਰਹੋ।
ਚੱਲ ਵਧੀਆ ਵਧੀਆ ਵੀਰੇ।
ਹਾਂ।
ਹੋਰ ਸੁਣਾ ਵੀਰੇ।
ਹੋਰ ਵਧੀਆ। ਕੱਲ ਅਸੀਂ ਇਹਨੂੰ ਬਸ ਜੱਸੇ ਨੂੰ ਅਸੀਂ ਬਾਗੇ ਬਾਜ਼ਾਰ ਤੇਰੀ ਉਹ ਸੋਨੇ ਦੀ ਚੈਨ ਲੈਣ।
ਹੂੰ। ਅੱਛਾ।
ਹੋਰ ਮੈਂ ਕਿਹਾ ਚੱਲ।
ਨਾ ਨਾ ਵੀਰੇ, ਸੋਨੇ ਦੀ ਮੈਨੂੰ ਕੋਈ ਲੋੜ ਨਹੀਂ, ਚੈਨਾ ਮੇਰੇ ਕੋਲ ਵਾਧੂ ਨੇ। ਤੁਸੀਂ ਇਹ ਮੇਰੇ ਕੋਲ ਆ ਜਾਂਦੇ ਹੋ, ਇੰਨਾ ਹੀ ਬਹੁਤ ਆ।
ਫਿਰ ਮੈਂ ਕਿਹੜਾ ਇਹ ਬਟੂਏ ਚ ਪਾਈ ਫਿਰਦਾ। ਬਾਕੀ ਹੋਰ ਕਿਵੇਂ ਬਣੇ ਸਰ?
ਹੋਰ ਸਾਰੇ ਵਧੀਆ ਵੀਰੇ, ਤੁਸੀਂ ਦੱਸੋ। ਹੁਣ ਪਹਿਲਾਂ ਰੋਟੀ ਦਾ ਟਾਈਮ ਵੀ ਹੋਇਆ ਪਿਆ, ਰੋਟੀ ਬਣਾਵਾਂ ਜਾਂ ਚਾਹ ਲੈ ਕੇ ਆਵਾਂ?
ਜੱਸੇ ਕਿਵੇਂ ਕਰ?
ਚਾਹੀ ਹੋਊਗੀ।
ਚਾਹ।
ਚਾਹ ਦੇ ਨਾਲ ਦੱਸੋ ਕੀ ਮਿੱਠਾ, ਨਮਕੀਨ, ਗੁਲਾਬ ਜਾਮਣਾ, ਰਸਗੁੱਲੇ, ਬਰਫੀ, ਚਮਚਮ, ਕੀ ਲੈ ਕੇ ਆਵਾਂ?
ਮੈਂ ਕਹਿਣਾ ਆ ਦੂਜੀਆਂ ਤਿੰਨ ਚਾਰ ਆਈਟਮਾਂ ਹੀ ਤਾਂ ਭੈਣੇ ਨਿੱਤੀ ਚੱਬਦੇ ਆ, ਤੂੰ ਆ ਚਮ ਚੁੰਮ ਜੀ ਲਿਆ ਕੀ ਹੈਗੀ ਆ?
ਹੋ ਵੀਰੇ, ਮੈਂ ਤਾਂ ਇੱਕ ਗੱਲ ਤੈਨੂੰ ਦੱਸਣਾ ਭੁੱਲ ਗਈ।
ਕੀ?
ਚਮਚਮ ਤਾਂ ਜਵਾਕਾਂ ਨੇ ਰਾਤ ਹੀ ਖਾ ਲਈ, ਡੱਬਾ ਹੀ ਖਾਲੀ ਕਰਤਾ। ਹੁਣ ਤੁਸੀਂ ਦੱਸੋ ਕੀ ਲੈ ਕੇ ਆਵਾਂ?
ਹੁਣ ਦੇਖ ਲੈ ਭੈਣੇ, ਅਸੀਂ ਤਾਂ ਤ- ਤੇਰੀ ਮਰਜ਼ੀ ਹੈਗੀ। ਕੱਲ ਸੱਚ ਇੱਕ ਗੱਲ ਹੋਰ ਤੈਨੂੰ ਮੈਂ ਉਹ ਗੱਲ ਮੇਰੀ ਗੱਲ ਸੁਣ।
ਹਾਂ ਵੀਰੇ।
ਤੇ ਇਹ ਕਹਿੰਦੀ ਮੈਂ ਸੂਟ ਲੈ ਕੇ ਆਉਣਾਗਾ, ਫਿਰ ਮੈਂ ਕਿਹਾ ਯਾਰ ਇੱਕ ਭੈਣ ਨੂੰ ਵੀ ਚਾਹੀਦਾ ਸੂਟ ਤਾਂ।
ਹੂੰ।
ਫਿਰ ਇੱਕ ਸੂਟ ਅਸੀਂ ਜਦੋਂ ਦੇਖਣ ਲੱਗੇ, ਉਹ ਵੀ ਬਸ ਨਾ ਉਹਦੇ ਵਿੱਚ ਝਿਰਖੀ ਆ ਗਈ, ਸੂਟ ਬਾਹਲਾ ਮਹਿੰਗਾ ਸੀਗਾ।
ਅੱਛਾ।
ਹਾਂ।
ਵੀਰੇ, ਸੂਟ ਦੀ ਕੋਈ ਲੋੜ ਨਹੀਂ, ਤੁਸੀਂ ਮੇਰੇ ਕੋਲ ਆ ਜਾਂਦੇ ਹੋ, ਇੰਨਾ ਹੀ ਬਹੁਤ ਆ।
ਲੈ, ਆਉਣ ਨੂੰ ਕੀ ਆਪਣੇ ਭੈਣਾਂ ਕੋਲ ਤਾਂ ਹੁਣ ਆਈ ਆਉਣਾ ਹੀ ਪੈਂਦਾਗਾ, ਇਹਦੇ ਵਿੱਚ ਕਿੱਡੀ ਗੱਲ ਹੈਗੀ ਹਨਾ।
ਹੁਣ ਦੱਸੋ, ਮੈਂ ਚਾਹ ਬਣਾ ਕੇ ਲੈ ਕੇ ਆਈ, ਨਾਲ ਤੁਹਾਨੂੰ ਹੱਥ ਦੀਆਂ ਬਣੀਆਂ ਹੋਈਆਂ ਗੁੜ ਵਾਲੀਆਂ ਮੱਠੀਆਂ ਖਵਾਉਣੀਆਂ। ਖਾ ਕੇ ਤੁਸੀਂ ਯਾਦ ਰੱਖੋਗੇ ਵੀ ਮੱਠੀਆਂ ਅਸੀਂ ਭੈਣ ਕੋਲੇ ਖਾ ਕੇ ਆਏ। ਮੈਂ ਲੈ ਕੇ ਆਈ ਹੁਣੇ ਲੈ ਕੇ ਆਈ।
ਅੱਛਾ ਭੈਣੇ, ਇਹ ਤੈਂ ਆਪਦੇ ਹੱਥ ਨਾਲ ਬਣਾਈਆਂ ਨੇ?
ਮੇਰੇ ਹੱਥ ਨਾਲ ਬਣਾਈਆਂ, ਉਹ ਵੀ ਗੁੜ ਵਾਲੀਆਂ।
ਉੱਥੇ ਤਾਂ ਤੂੰ ਬਣਾਉਂਦੀ ਨਹੀਂ ਸੀ ਪਿੰਡ ਤਾਂ।
ਇੱਥੇ ਤਾਂ ਫਿਰ ਬਣਾਉਣੀਆਂ ਹੀ ਪੈਂਦੀਆਂ ਨੇ।
ਇੱਥੇ ਬਣਾਉਣੀਆਂ ਪੈਂਦੀਆਂ ਨੇ, ਦੇਖ ਲੈ ਹਨਾ, ਉੱਥੇ ਡੱਕਾ ਨਹੀਂ ਤੋੜਦੀ ਸੀ ਇਹ।
ਫਰਕ ਪੈ ਜਾਂਦਾ, ਫਰਕ ਪੈ ਜਾਂਦਾ ਬਹੁਤ।
ਤੇ ਐਂ ਕਰ ਬਣੇ ਫਿਰ ਨਾਲ ਚਾਹ, ਫਿਰ ਚਾਹ ਵੀ ਆਉਣ ਦੇ ਹਨਾ।
ਦੁੱਧ 'ਚ ਪੱਤੀ ਪਾ ਕੇ ਲੈ ਕੇ ਆਈ।
ਹਾਂ, ਦੁੱਧ ਚ ਪੱਤੀ ਪਾ ਲਿਆ।
ਚੌਵੀ ਸਾਲਾਂ ਤੋਂ ਇਕੱਠੇ ਰਿਹਾ, ਤੇਰੀ ਰਗ ਰਗ ਦੀ ਵਾਕਫ ਆ। ਤੂੰ ਕਿੱਡੇ ਕੁ ਵੱਡੇ ਦਿਲ ਵਾਲਾ। ਜੇ ਤੂੰ ਕੰਜੂਸ ਆ ਤਾਂ ਮੈਂ ਮਹਾ ਕੰਜੂਸ ਆ।
ਮੈਨੂੰ ਐਂ ਦੱਸੇ, ਤੂੰ ਐ ਮੂੰਹ ਕਿਵੇਂ ਕਰੇ ਮੈਂ ਬੇਲ ਤੇ ਕੱਦੂ ਲਮਕਦਾ ਹੁੰਦਾ ਹੈ?
ਆਪਦਾ ਦੇਖਿਆ, ਜਿਵੇਂ ਸੂਹੀ ਕੁੱਤੀ ਦੇ ਪੁੜੇ ਟੁੱਟੇ ਹੁੰਦੇ ਨੇ।
ਤੂੰ ਬਾਹਲਾ ਨਾ ਮੈਨੂੰ ਰਿਸ਼ਤੇਦਾਰੀ ਚ ਆ ਕੇ ਇੱਥੇ ਤਾਨੇ ਮਿਹਣੇ ਜੇ ਮਾਰ।
ਆਹੋ, ਆਪਦੇ ਫੂ- ਮੂੰਹੋਂ ਜਿਵੇਂ ਫੁੱਲ ਕਿਰਦੇ ਹੋਣ।
ਮੈਂ ਤੇਰੇ ਬਾ- ਤੂੰ ਨਹੀਂ ਚੱਲੀ ਪਿੰਡ ਤੇਰੇ, ਮੈਂ ਉੱਥੇ ਪਾਉਂ ਕਿੰਗ ਪੈਨ, ਹੁਣ ਨਹੀਂ ਬੋਲਦਾ ਤੈਨੂੰ ਕੁਛ।
ਦੀਦੀ, ਦੇਖੋ ਕਿਵੇਂ ਬੋਲਦੇ ਨੇ।
ਤੂੰ ਚੁੱਪ ਕਰ ਜਾ, ਉਹਨੂੰ ਕਿਉਂ ਹਾਕਾਂ ਮਾਰੀ ਜਾਂਦੀ ਹੈਗੀ ਤੂੰ? ਹਟ ਜਾ ਤੂੰ।
ਆ ਲਓ ਵੀਰੇ, ਚਾਹ ਪੀਓ।
ਅੱਛਾ, ਲਿਆਂਦੀ ਬਣੇ?
ਹਾਂ ਵੀਰੇ, ਆ ਲਓ।
ਅੱਛਾ ਵੀ।
ਚਾਹ ਪੀਓ ਵੀਰੇ ਤੁਸੀਂ ਇੰਨੇ ਬਹਿ ਕੇ, ਮੈਂ ਮੜ ਜਾ ਮੁੰਡੇ ਨੂੰ ਮੈਂ ਮੁੰਡੇ ਨੂੰ ਦੇਖਿਆ, ਮੈਂ ਉਹ ਤਾਂ ਸਕੂਲੋਂ ਟਾਈਮ ਹੋਇਆ ਪਿਆ।
ਤੂੰ ਵੀ ਬਹਿ- ਤੂੰ ਵੀ ਬਹਿ ਜਾ।
ਮੈਂ ਆਉਣੀ ਹੁਣੀ ਆ ਗਈ ਮੈਂ, ਤੁਸੀਂ ਚਾਹ ਪੀਓ ਬਸ, ਮੈਂ ਆ ਗਈ, ਦੋ ਮਿੰਟਾਂ ਚ ਆ ਗਈ।
ਯਾਰ ਕਿਵੇਂ ਨੇ ਇਹ ਸਹਿਰੀਏ ਯਾਰ?
ਜੀ ਬਸ ਤੁਹਾਨੂੰ ਪਤਾ ਹੀ ਹੈ, ਜਵਾਕਾਂ ਨੂੰ ਲੈ ਕੇ ਵੀ ਆਪ ਆਉਂਦੇ ਨੇ, ਛੱਡ ਕੇ ਵੀ ਆਪ ਆਉਂਦੇ ਨੇ।
ਬਾਹਲੇ ਬਿਜੀ ਜੀ ਲਾਈਫ ਕਰੀ ਬੈਠੇ ਨੇ ਹਨਾ।
ਬਾਹਲਾ ਜ਼ਿਆਦਾ ਜੀ।
ਯਾਰ ਆਪਣੇ ਉਧਰ ਦੇਖ ਲੈ ਪਿੰਡਾਂ 'ਚ ਹਨਾ, ਆਈਂ ਚੱਲੀ ਜਾਂਦਾ ਹੈਗਾ, ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਨਜ਼ਾਰੇ ਲੈਂਦੇ ਨੇਗੇ ਹਨਾ।
ਕੋਈ ਪਰਵਾਹ ਨੀ, ਜਵਾਕ ਆਪੀ ਵਗ ਜਾਂਦੇ ਨੇ। ਹੋਰ ਵਧੀਆ।
ਤੇ ਲੈ ਮੱਠੀ ਮੈਨੂੰ ਖਾਣ ਦੇ ਪਹਿਲਾਂ, ਮੈਂ ਬੜਾ ਫੈਨ ਆ ਇਹਦਾ।
ਲਓ ਜੀ, ਖਾਓ ਜੀ ਖਾਓ।
ਏ ਓਏ, ਉਹਦਾ ਭੂਕਣਾ ਮੰਗਾ, ਉਹ ਤਾਂ ਭੂਕਣੇ ਨਾਲ ਤੋੜਨੀ ਪਊ ਏ।
ਕਿਉਂ ਇੰਨੀ ਕੈੜੀ ਆ?
ਬਾਲੀ ਕਿਹੜੀ ਆ, ਖਾ ਕੇ ਦੇਖ ਲੈ ਜੇ ਨਹੀਂ ਯਕੀਨ ਆਉਂਦਾ। ਉਹ ਦੰਦ ਤੜਾ ਲੇਂਗੀ ਤੂੰ, ਕਾਹਨੂੰ ਉੱਥੇ ਮੈਨੂੰ ਗਰਚੇ ਦੇ ਚੱਕਣਾ ਪਊ ਤੈਨੂੰ ਯਾਰ, ਰਹਿਣ ਦੇ, ਐਂ ਚਾਹ ਹੀ ਪੀ ਲੈ ਯਾਰ ਕੱਲੀ।
ਹੋਰ ਵੀਰੇ, ਕਿਵੇਂ ਲੱਗੀਆਂ ਮੱਠੀਆਂ?
ਮੱਠੀਆਂ ਤੇਰੀ ਗੱਲ ਸਹੀ ਆ ਭੈਣੇ, ਇਹੀ ਜਿਹੀਆਂ ਮੱਠੇ ਨਹੀਂ ਅਸੀਂ ਅੱਜ ਤੱਕ ਖਾਧੀਆਂ।
ਪੈਕ ਕਰਦਾ ਵੀਰੇ ਫਿਰ ਥੋੜੀਆਂ ਲਿਫਾਫੇ 'ਚ?